ਕਾਸ਼ ਮੈਨੂੰ ਵੀ ਇੱਦਾਂ ਦਾ ਚੰਗਾ ਘਰ ਵਾਲਾ ਮਿਲ ਜਾਂਦਾ।
ਤੂੰ ਚੱਕ ਜੁੱਤੀ ਚੱਕ, ਜਿਹੜੀ ਹੱਥ ਲਾਏਂਗੀ ਨਾ।
ਜਿਹੜਾ ਮੈਨੂੰ ਜਿਹੜਾ ਮੈਨੂੰ ਆਫਰ ਦੇ ਦਿੰਦਾ ਵੀ ਯਾਰ ਕੋਈ ਨੀ ਜੁੱਤੀ ਚੱਕ ਲੈ। ਤੁਸੀਂ ਤਾਂ ਮੈਨੂੰ ਇਹ ਤੁਸੀਂ ਤਾਂ ਮੈਨੂੰ ਇਹ ਕਹਿ ਕੇ ਆਏ ਹੋ ਹੁਣੇ।
ਤੂੰ ਹੱਥ ਲਾਈ ਆ ਬਸ।
ਆ ਜੋਨੂ ਗੁੱਗੂ, ਉਹ ਗੁੱਗੂ ਮੁੱਗੂ, ਉਹ ਦੇਖੀ। ਤੇ ਜੇ ਕੋਈ ਰਾਤ ਨੂੰ travel ਕਰਦਾ ਹੋਇਆ ਇੱਧਰ ਤਾਂ ਕੁਝ ਜ਼ਿਆਦਾ ਹੀ ਲੱਗ ਰਿਹਾ ਮੈਨੂੰ। ਉਹ ਕਣਕ ਸਾਰੀ ਨਾ ਉਹ ਥੱਲੇ ਬਹਿ ਗਈ, ਉਹ ਆ ਪੱਠੇ ਵੀ। ਤਾਕੋ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ। ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿਨਤ ਨਹੀਂ ਪੀ।
ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ ਵੀ ਮੈਂ ਕਹਿ ਰਿਹਾ।
ਹੁਣੇ ਸਟਾਰਟ ਹੋਇਆ ਉੱਥੇ। ਆਪਾਂ ਇਹੀ ਸੋਚ ਰਹੇ ਸੀ, ਮੈਂ ਕਿਹਾ ਸ਼ੁਕਰ ਅੱਜ ਮੀਂਹ ਨਹੀਂ ਪੈ ਰਿਹਾ, ਪਰ ਸ਼ਾਇਦ ਅੱਗੇ ਜਾ ਕੇ ਨਾ ਪਵੇ।
ਹਾਂ ਹਾਂ, ਜਾਂ ਫਿਰ ਥੋੜਾ ਐ ਨਾ ਕਰੀ ਘੰਟਾ ਕੁ ਖੜ ਜਾਈਏ ਉਹੀ ਮੈਂ
ਉਹ ਨਹੀਂ ਯਾਰ, ਪਤਾ ਮੈਨੂੰ ਨੀਂਦ ਆ ਜਾਣੀ, ਫਿਰ ਨਹੀਂ ਮੇਰੇ ਤੋਂ ਘਰੇ ਜਾਇਆ ਜਾਣਾ।
ਚੱਕਰ ਨੀਂਦ ਦਾ, ਇੱਕ ਵਾਰ ਸੌਂ ਗਏ ਫੇਰ ਨਹੀਂ ਉੱਠਣਾ।
ਹਾਂ, ਫਿਰ ਨਹੀਂ ਉੱਠਣਾ, ਹਾਂ।
ਅੱਗੇ ਜਾ ਕੇ ਕੀ ਪਤਾ ਬੰਦ ਹੋ ਜਾਵੇ ਨਾ।
ਹੂੰ
ਧਿਆਨ ਨਾਲ ਜਾਇਓ, ਫੋਨ ਫਾਨ ਕਰ ਦਿਓ।
ਮੈਂ ਫੋਨ ਕਰਾਂਗੀ ਚੱਲ।
ਹਾਂ, ਫੋਨ ਕਰ ਦਿਓ ਪਹੁੰਚ ਕੇ।
ਮੈਂ ਤਾਂ ਚਾਨਣ ਹੋ ਜਾਣਾ ਹੁਣ ਹੋਰ ਅੱਧੇ ਘੰਟੇ 'ਚ।
ਸਵੇਰ ਦੇ ਵੱਜ ਚੁੱਕੇ ਨੇ ਪੰਜ, ਪੌਣੇ ਪੰਜ ਹੋਏ ਆ। ਮੀਂਹ ਪੂਰੀ ਬਰਸਾਤ ਹੋ ਗਈ। ਆਪਾਂ ਘਰੋਂ ਨਿਕਲ ਚੁੱਕੇ ਆ ਉਹ ਸਾਹਮਣੇ। ਤੇ ਕਿੱਦਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਪੂਰੇ ਤਾਂ ਮੈਂ ਭੇਜ ਰਹੀ ਹਾਂ ਯਾਰ।
ਤੇ ਹੁਣ ਆਪਣਾ ਕੰਮ, ਹੁਣ ਆਪਣਾ ਟਾਈਮ ਆ ਗਿਆ ਭਿੱਜਣ ਦਾ। ਸਾਡੀ ਬਰਸਾਤੀਆਂ ਸਾਨੂੰ ਮਿਲੀਆਂ ਨਹੀਂ ਗੀਆਂ ਤੇ ਹੁਣ ਉਸ ਤੋਂ ਬਿਨਾਂ ਹੀ ਸਾਨੂੰ ਜਾਣਾ ਪੈਣਾ। ਤੇ ਹੁਣ ਭਿੱਜ ਕੇ ਜਾਵਾਂਗੇ। ਅੱਗੇ ਅੱਗੇ ਜਾ ਕੇ ਸ਼ਾਇਦ ਮੀਂਹ ਨਾ ਪਵੇ, ਬੰਦ ਹੋ ਜਾਵੇ, ਪਰ ਹੁਣ ਬਹੁਤ ਤੇਜ਼ ਪੈ ਰਿਹਾ, ਹਜੇ ਨਿਕਲੇ ਹੀ ਆ ਘਰੋਂ। ਤੇ ਸਵੇਰੇ ਸਵੇਰੇ ਆਪਾਂ ਨੂੰ ਜਾਣਾ ਪੈਣਾ ਹੁਸ਼ਿਆਰਪੁਰ। ਜੇ ਸੋ ਜਾਂਦੇ ਫਿਰ ਦੋ ਵਜੇ ਤੋਂ ਪਹਿਲਾਂ ਨਹੀਂ ਸੀ ਉੱਠਣਾ ਕਿਸੇ ਨੇ ਸਾਡੇ ਦੋਵਾਂ ਚੋਂ।
ਚਲੋ ਹਟ ਗਿਆ, ਹਟ।
ਸਫ਼ਰ ਆਪਣਾ ਸ਼ੁਰੂ ਹੋ ਚੁੱਕਾ ਆ। ਚਾਹੇ ਜਾਣਾ ਹੁਸ਼ਿਆਰਪੁਰ ਨੂੰ ਹੀ ਆ, ਪਰ ਇਹ ਲੱਗ ਰਿਹਾ ਵੀ ਬਾਈਕ ਤੇ ਜਾਣਾ ਨਾ ਤਾਂ ਬੜੇ ਚਿਰਾਂ ਬਾਅਦ ਇੱਕ ਕੰਮ ਕਰਨ ਲੱਗੇ ਆ, ਤਾਂ ਥੋੜਾ ਸਵਾਦ ਆ ਰਿਹਾ। ਜਿੱਧਰ ਅਸਲੀ ਘੁੰਮਣ ਜਾਵਾਂਗੇ ਕਿਤੇ ਤਾਂ ਕਿੰਨਾ ਨਜ਼ਾਰਾ ਆਊਗਾ।
ਸਹੀ ਗੱਲ।
ਇਸ ਕਰਕੇ I love road, I love biking.
ਤਿੰਨ ਘੰਟੇ ਬਾਅਦ ਪੁੱਛਾਂਗੀ ਜਦੋਂ ਬੈਠੇ ਬੈਠੇ ਥੱਕ ਗਏ।
ਲਗਾਤਾਰ ਨਹੀਂ ਨਾ ਚੱਲਦੀ ਯਾਰ, ਥੋੜਾ ਥੋੜਾ ਘੰਟੇ ਡੇਢ ਘੰਟੇ ਤਾਂ ਠੀਕ ਆ, ਤਿੰਨ ਘੰਟੇ ਲਗਾਤਾਰ ਤਾਂ ਬੋਰ ਹੀ ਹੋ ਜਾਂਦਾ ਬੰਦਾ।
ਚਲੋ ਠੀਕ ਆ, ਚੰਗਾ।
ਚਲੋ ਫਿਰ ਚੱਲੀਏ। ਮੀਂਹ ਪੈ ਚੁੱਕਾ ਆ, ਸਾਨੂੰ ਲੱਗਿਆ ਵੀ ਮੀਂਹ ਪੈਂਦਾ ਹੀ ਰਹੂਗਾ, ਪਰ ਖਾਸਾ ਪੈ ਗਿਆ, ਪਰ ਬਾਅਦ ਚ ਬੰਦ ਹੋ ਗਿਆ ਸੀਗਾ ਮੀਂਹ। ਇਹ ਸ਼ੁਕਰ ਆ ਕਿ ਭਿੱਜੇ ਨਹੀਂ ਆਪਾਂ, ਪਰ ਅੱਗੇ ਦਾ ਪਤਾ ਨਹੀਂਗਾ ਅੱਗੇ ਮੀਂਹ ਪਊਗਾ ਕਿ ਨਹੀਂ। ਹੁਣ ਤੱਕ ਤਾਂ ਠੀਕ ਆ ਸਭ ਕੁਛ। ਤੇ
ਐਨਕਾਂ ਲਾਓ ਯਾਰ, ਫੜੋ।
ਲਿਆ ਤੇ ਤੁਹਾਨੂੰ ਮਿਲਦੇ ਆ ਥੋੜੀ ਦੇਰ 'ਚ ਆਪਾਂ, ਦੋ ਤਿੰਨ ਘੰਟੇ ਲੱਗ ਜਾਣਗੇ। ਬਣੇ ਰਹੋ ਸਫਰਾਂ ਦੇ ਨਾਲ।
ਤਾਕੋ ਕਿਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ। ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿਨਤ ਨਹੀਂ ਪੀ। ਜਾਣ ਕੇ ਨਹੀਂ ਚੱਲ ਰਿਹਾ ਕਿ ਸੱਚੀ ਨਹੀਂ ਚੱਲ ਰਿਹਾ?
ਆਹ ਦੇਖ,
ਬੱਦਲ ਕਿੰਨੇ ਸੋਹਣੇ ਆ, ਕਿਉਂਕਿ ਹਜੇ ਨਾ ਥੋੜਾ ਥੋੜਾ ਚਾਨਣ ਹੋ ਰਿਹਾ ਆ। ਮੇਰੇ ਖਿਆਲ ਨਾਲ ਪੰਜ ਵਜੇ ਆ ਹਜੇ। ਦੇਖੋ ਯਾਰ ਕਿੰਨੇ ਸੋਹਣੇ, ਕਿਉਂਕਿ ਮੀਂਹ ਪੈ ਕੇ, ਵੈਸੇ ਇੱਧਰ ਮੀਂਹ ਪਿਆ ਹੀ ਨਹੀਂ, ਤੇ ਜਦੋਂ ਆਪਾਂ ਤੁਰੇ ਆ ਇੰਨਾ ਜ਼ਿਆਦਾ ਤੇਜ਼ ਮੀਂਹ ਸੀਗਾ, ਸਾਨੂੰ ਏਦਾਂ ਲੱਗਦਾ ਪਿਆ ਸੀਗਾ ਵੀ ਆਪਾਂ ਪੂਰਾ ਰਸਤਾ ਭਿੱਜ ਕੇ ਹੀ ਕੱਟਾਂਗੇ, ਪਰ ਬਿਲਕੁਲ ਹੁਣ ਸਾਫ ਸੁਥਰਾ ਮੌਸਮ। ਈਵਨ ਕਿ ਜਦੋਂ ਤੱਕ ਆਪਾਂ ਆਪਣੀ ਗਲੀ ਚੋਂ ਨਿਕਲ ਕੇ ਮੇਨ ਰੋਡ ਤੇ ਪਹੁੰਚੇ ਆ ਨਾ, ਉਦੋਂ ਤੱਕ ਮੀਂਹ ਗਾਇਬ ਸੀਗਾ। ਪਰ ਬਹੁਤ ਸੋਹਣਾ ਲੱਗ ਰਿਹਾ ਯਾਰ, ਕੁਦਰਤ ਦੇਖੋ।
ਆਪਾਂ ਟੱਪ ਆਏ ਆ ਜੀ ਰੋਪੜ, ਤੇ ਉਹ ਜੇ ਤੁਹਾਨੂੰ ਕਿਸੇ ਨੂੰ ਦੀਂਹਦਾ ਹੋਵੇ ਆ ਵੇਟ, ਉਹ ਗੁਰਦੁਆਰਾ ਲਾਈਟਾਂ ਵਾਲਾ, ਉਹ ਹੈਗਾ ਗੁਰਦੁਆਰਾ ਟਿੱਬੀ ਸਾਹਿਬ ਜੀ। ਤੇ ਇਹ ਉਹ ਨਹਿਰ ਆ ਜਿਹੜਾ ਜਦੋਂ ਹੜ੍ਹ ਆਏ ਸੀਗੇ Punjab ਦੇ ਵਿੱਚ ਪਿਛਲੇ ਸਾਲ ਦੀ ਗੱਲ ਆ, ਤੇ ਬਹੁਤ ਜ਼ਿਆਦਾ ਓਵਰਫਲੋ ਹੋ ਗਈ ਸੀਗੀ, ਜਿਹਦੇ ਕਰਕੇ ਆਲੇ ਦੁਆਲੇ ਵਾਲੇ ਪਿੰਡ ਜਿਹੜੇ ਸਾਰੇ ਡੁੱਬ ਗਏ ਸੀ। ਤੇ ਹੁਣ ਦੇਖੋ ਪਾਣੀ ਹੈ ਨਹੀਂਗਾ ਬਿਲਕੁਲ ਬਿਲਕੁਲ, ਕਿਉਂਕਿ Punjab 'ਚ ਸਤਲੁਜ ਦਰਿਆ ਉਦੋਂ ਹੀ ਆਉਂਦਾ ਜਦੋਂ ਹੜ੍ਹ ਹੋਵੇ, ਉਦਾਂ ਦਾ ਕਿੱਥੇ ਸਤਲੁਜ ਨੂੰ ਪੁੱਛਦਾ ਕੋਈ, ਪਿੱਛੇ ਹੀ ਰਹਿ ਜਾਂਦਾ, ਹਿਮਾਚਲ ਤੱਕ ਹੀ ਹੈ। ਭਾਜੀ ਪੈ ਗਏ ਬਲਾਚੌਰ ਵਾਲੇ ਰੋਡ ਤੇ। ਇੱਧਰ ਤਾਂ ਕੁਝ ਜ਼ਿਆਦਾ ਹੀ ਲੱਗ ਰਿਹਾ ਮੈਨੂੰ, ਕਣਕ ਸਾਰੀ ਨਾ ਉਹ ਥੱਲੇ ਬਹਿ ਗਈ, ਉਹ ਆ ਪੱਠੇ ਵੀ।
ਦਰਖਤ ਡਿੱਗੇ ਹੋਏ ਆ, ਸਾਰਾ ਕੁਝ ਹੋਇਆ ਪਿਆ।
ਹਾਂ, ਦਰਖਤ ਕਿੰਨੇ ਡਿੱਗੇ ਹੋਏ ਨੇ।
ਦੇਖੀ ਉਹਦੇ ਆਹ ਦੇਖ ਸਾਰੀ ਫਸਲ ਦੇਖੀ।
ਹੂੰ, ਜ਼ਿਆਦਾ ਹੀ ਤਬਾਹੀ ਵਾਲਾ ਕੰਮ ਆ ਇੱਧਰ, ਉਹ ਦੇਖੀ। ਤੇ ਜੇ ਕੋਈ ਰਾਤ ਨੂੰ travel ਕਰਦਾ ਹੋਇਆ ਤੇ ਬਹੁਤ ਜ਼ਿਆਦਾ ਹੀ ਪ੍ਰੋਬਲਮ ਹੋਈ। ਸਾਡੇ ਅਨੁਮਾਨ ਦੇ ਅਕੋਰਡਿੰਗ ਆਪਾਂ ਪੂਰੇ ਟਾਈਮ ਤੇ ਚੱਲ ਰਹੇ ਹਾਂ। ਸਾਢੇ ਸੱਤ ਦਾ ਟਾਈਮ ਸੋਚਿਆ ਸੀਗਾ ਵੀ ਪਹੁੰਚਾਂਗੇ, ਤੇ ਸੱਤ ਵੀਹ ਹੋ ਗਏ ਆ, ਤੇ ਬਸ ਹੁਣ ਦਸ ਕੁ ਮਿੰਟ ਲੱਗਣੇ ਆ ਹੋਰ ਅੱਗੇ। ਆ ਪਹੁੰਚ ਗਏ ਆਪਾਂ ਡੀ ਏ ਵੀ ਕਾਲਜ। ਇਹ ਹੁਸ਼ਿਆਰਪੁਰ ਦਾ ਫੇਮਸ ਵੇਲਣਾ ਤੇ ਪੰਜ ਰੁਪਏ ਗਲਾਸ ਗੰਨੇ ਦਾ ਰਸ ਮਿਲਦਾ ਆ। ਤੇ ਆਪਾਂ ਹੁਣ ਜਾਵਾਂਗੇ ਛੋਟੀ ਸੜਕ ਵੱਲ ਦੀ। ਛੋਟੀ ਉਹਨੂੰ ਪਤਾ ਨਹੀਂ ਕਾਹਤੇ ਕਹਿੰਦੇ ਆ, ਸੜਕ ਤਾਂ ਚੌੜੀ ਹੋਈ ਆ, ਉਹ ਛੋਟੀ ਸੜਕ ਦਾ ਸਮਝ ਨਹੀਂ ਆ ਵੀ ਉਸਕੋ ਛੋਟੀ ਸੜਕ ਕਿਉਂ ਬੋਲਤੇ ਹੈਂ। ਆ ਤੁਹਾਡੇ ਵਾਲੇ ਦੂਸਰੇ ਵਾਲਾ ਆ, ਪਿੱਛੇ ਇੱਕ ਆ ਰਿਹਾ ਆ ਧਿਆਨ ਨਾਲ। ਇਹ ਹੁਣ ਇੱਕ ਅੱਧੇ ਨੂੰ ਲੈ ਕੇ ਜਾਣਗੇ। ਇਹ ਇਸ ਟਾਈਮ ਬੋਲਦੇ ਨਹੀਂ ਹੈਗੇ, ਨਾਰਾਜ਼ ਹੋਏ ਨੇ, ਕਿਉਂਕਿ ਗੁੱਸੇ ਦੇ ਵਿੱਚ ਇਹਨਾਂ ਨੂੰ ਪਤਾ ਤਾਂ ਲੱਗਦਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਅਚਾਨਕ ਕਿਸੇ ਦੇ ਅੱਗੇ ਆ ਜਾਣਗੇ ਯਾਰ। ਆਹ ਬਹੁਤ ਮਾੜਾ ਕੰਮ ਆ ਇਹਨਾਂ ਦਾ। ਆ ਗਈ ਸਾਡੀ ਛੋਟੀ ਸੜਕ ਆ, ਦੇਖੋ ਚੌੜੀ ਆ ਨਾ ਇਹ, ਛੋਟੀ ਪਤਾ ਨਹੀਂ ਕਿਉਂ ਕਹਿੰਦੇ ਇਹਨੂੰ। ਪਹੁੰਚ ਗਏ ਆ, ਹੁਣ ਤਮਾਸ਼ਾ ਸ਼ੁਰੂ ਹੋਣ ਲੱਗਾ। ਉਹ ਦੇਖੋ। ਨੋ ਕਾਲੀ ਨੋ, ਬਾਅਦ ਚੋਂ ਮਿਲਦੀ ਆ ਤੈਨੂੰ ਵੀ ਮੈਂ ਕਾਲੀ। ਕੋਕੋ, ਉਹ ਮੈਂ ਆਈ ਆ, ਕਾਲੀ ਨਹੀਂ। ਕੋਕੋ, ਕੋਕੋ, ਉਹਨੇ ਗੱਡੀ ਥੱਲੇ ਆ ਜਾਣਾ ਆ। ਹੁਣ ਟੱਪ ਗਈ ਆਣੀ। ਅੱਛਾ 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 ਅੱਛਾ, ਬਸ ਬਸ। ਕਿੱਦਾਂ ਲੱਗ ਰਿਹਾ?
ਆਪਾਂ ਪਹੁੰਚ ਗਏ ਹੁਸ਼ਿਆਰਪੁਰ ਤੇ ਪਰੌਂਠੇ ਖਾ ਲਓ ਜੀ। ਇਹ ਜਾਂਦੀ ਵਾਰ ਦੇ ਮੂਲੀ ਵਾਲੇ ਪਰੌਂਠੇ ਨੇ, ਆਲੂ ਵਾਲੇ ਬਣਾਉਣ ਲੱਗੇ ਸੀ, ਕਹਿੰਦੇ ਮੂਲੀ ਵਾਲੇ ਬਣਾ ਦਾਂਗੇ, ਬਹੁਤ ਸਵਾਦ ਨੇ। ਤੇ ਅੱਖਾਂ 'ਚ ਨੀਂਦਰ ਵੀ ਭਰੀ ਹੋਈ ਹੈ, ਤਿੰਨ ਘੰਟੇ ਮੋਟਰਸਾਈਕਲ ਵੀ ਚਲਾ ਕੇ ਆਏ ਆ। ਤੇ ਹੁਣ ਪਰੌਂਠੇ ਖਾ ਕੇ ਥੋੜ੍ਹਾ ਸੋਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ। ਠੀਕ ਹੈ ਜੀ, ਚੀਅਰਸ।
ਪਹਿਲਾਂ ਇਹਦੇ ਦਵਾਈਆਂ ਕਿੱਥੇ ਆ?
ਉਹ ਗੰਜੇ ਕੁੱਤੇ, ਉਹ ਗੰਜੇ ਕੁੱਤੇ, ਉਹ ਗੰਜੇ।
ਦਵਾਈ ਰੁਕੋ, ਮੈਨੂੰ ਮੈਨੂੰ ਉਹ ਕਰ ਲੈਣ ਮਾੜੀ ਜਿਹੀ।
ਸੋ ਪਰੌਂਠੇ ਆਪਾਂ ਖਾ ਲਏ, ਹੁਣ ਧੁੱਪ ਬੜੀ ਸੋਹਣੀ ਚੜ੍ਹੀ ਅੱਜ। ਜੈਂਗੋ ਆਪਣਾ ਲੈ ਆਇਆ ਆਪਾਂ ਨੂੰ ਇੱਥੇ, ਇਹ ਵੀ ਧੋਣ ਵਾਲਾ ਪਿਆ, ਧੋਵਾਂਗੇ।
ਮੈਂ ਜੋਨੂ ਗੁੱਗੂ ਉਮਾ ਗੁੱਗੂ ਮੁੱਗੂ। ਹੂੰ, ਆ ਜਾ ਇੱਥੇ, ਆ ਜਾ ਇੱਥੇ, ਆ ਜਾ, ਆ ਜਾ। ਨਾ ਨਹੀਂ ਨਹੀਂ ਨਹੀਂ, ਮਾਰਨਾ ਨਹੀਂ ਆ ਮੈਂ ਜੋਨੂ ਗੁੱਗੂ ਨੂੰ। ਆਪਾਂ ਕੋਕੋ ਕੋਕੋ ਚਲ ਗਈ ਭੌਂਕ ਭੌਂਕ। ਆਏ ਆਪਾਂ, ਅੱਛਾ ਖਿਆਲ ਰੱਖੀ।
ਹਾਂ, ਕਹਿ ਤਾਂ ਰਹੀ ਹੈ, ਚੰਗਾ ਜਾਇਆ।
ਆਹ ਵਾਲੀ ਜਿਹੜੀ ਹੈ ਨਾ ਮੇਰੀ ਚੀਜ਼, ਆਹ ਵਾਲੀ, ਇੱਥੇ ਮੈਨੂੰ ਪ੍ਰੋਬਲਮ ਆ ਤੇ ਵੀ ਮੇਰੇ ਕੋਈ ਵੀ ਜੁੱਤੀ ਟੱਚ ਕਰ ਦਿੰਦੀ ਹੈ ਨਾ ਵੀ ਚਮੜਾ ਕੋਈ ਵੀ ਇੱਦਾਂ ਵਾਲਾ ਡਿਜ਼ਾਈਨ ਵਾਲਾ ਜਿੱਦਾਂ ਉਹ ਲੱਗੀਆਂ ਹੋਈਆਂ ਨੇ, ਤੇ ਮੇਰੇ ਇੱਥੇ ਖਾਰਿਸ਼ ਹੋਣੀ ਸ਼ੁਰੂ ਹੋ ਜਾਂਦੀ, ਅਲਰਜੀ, ਇਸ ਲਈ ਮੈਂ ਉਹ ਲੈ ਨਹੀਂ ਸਕਦੀ।
ਹੂੰ ਹੂੰ ਐਲਰਜੀ ਆ,
ਹੁਣ ਮੈਨੂੰ ਇੱਦਾਂ ਦੀ ਜੁੱਤੀ ਲੈਣੀ ਹੈ ਜਿਹੜੇ ਪਟਾ ਨਾ ਹੋਵੇ, ਜਿਵੇਂ ਆਹ ਹੈ।
ਸ਼ੂਗਰ ਤਾਂ ਨਹੀਂ
ਤੁਹਾਨੂੰ ਬਿਮਾਰੀਆਂ ਤੋਂ ਇਲਾਵਾ ਕੋਈ ਕੰਮ ਨਹੀਂ।
ਆ? ਪਸੰਦ ਆਈ ਕਿ ਨਹੀਂ?
ਇਹ ਤਾਂ ਪਸੰਦ ਆ, ਪਰ ਇਹਦਾ ਡਿਜ਼ਾਈਨ ਜਿਹਾ ਨਹੀਂ ਮੈਨੂੰ ਪਸੰਦ ਆਇਆ ਹਨਾ, ਥੋੜਾ ਹੋਰ ਮੰਗਾਨੀ।
ਤੁਰ ਕੇ ਵੀ ਦੇਖ ਲਈ, ਜਿਹੜੇ ਮੈਨੂੰ ਬੂਟ ਲੈ ਕੇ ਦਿੱਤੇ ਚੂ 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 ਕਰਦੇ ਆ।
ਨਹੀਂ,
ਮੈਨੂੰ ਵੀ ਆਫਰ ਆਇਆ ਵੀ ਬੂਟ ਲੈ ਲੈ, ਪਰ ਮੈਂ ਦੋ ਬੂਟ ਲੈ ਮੈਨੂੰ ਮਿਲੇ ਹੋਏ ਆ ਪਹਿਲਾਂ, ਇਸ ਕਰਕੇ ਮੈਂ ਲੈਣੇ ਨਹੀਂਗੇ।
ਆਹ ਫੜ ਲਓ।
ਤੁਸੀਂ ਦੱਸੋ ਲਈਏ ਕਿ ਨਾ ਲਈਏ? ਫਾਇਦਾ ਚੱਕ ਲਈਏ?
ਕਾਸ਼ ਮੈਨੂੰ ਵੀ ਇੱਦਾਂ ਦਾ ਚੰਗਾ ਘਰ ਵਾਲਾ ਮਿਲ ਜਾਂਦਾ ਜਿਹੜਾ ਮੈਨੂੰ ਜਿਹੜਾ ਮੈਨੂੰ ਆਫਰ ਦੇ ਦਿੰਦਾ ਵੀ ਯਾਰ ਕੋਈ ਨਹੀਂ ਜੁੱਤੀ ਚੱਕ ਲੈ।
ਤੂੰ ਚੱਕ ਜੁੱਤੀ ਚੱਕ, ਜਿਹੜੀ ਹੱਥ ਲਾਏਂਗੀ ਨਾ,
ਤੁਸੀਂ ਤਾਂ ਮੈਨੂੰ ਇਹ ਤੁਸੀਂ ਤਾਂ ਮੈਨੂੰ ਇਹ ਕਹਿ ਕੇ ਆਏ ਹੋ ਹੁਣੇ, ਉਹ ਕਹਿੰਦੇ ਛੇ ਮਹੀਨੇ ਤੱਕ ਕੋਈ ਜੁੱਤੀ ਨਹੀਂ ਮੰਗਣੀ ਮੇਰੇ ਕੋਲ।
ਤੂੰ ਹੱਥ ਲਾਈ ਆ ਬਸ।
This is not fair.
ਪਤਾ ਕੀ ਚੱਕਰ ਹੈ, ਮੈਨੂੰ ਦੂਜੇ ਦਿਨ ਨਹੀਂ ਸੁਣਨਾ ਚਾਹੀਦਾ ਵੀ ਜੁੱਤੀ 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 ਨਹੀਂ ਹੈਗੀ, ਜੁੱਤੀ ਨਹੀਂ ਹੈਗੀ।
ਬਸ ਕਰੋ ਤੁਸੀਂ ਯਾਰ।
ਘਰੇ ਜਾ ਕੇ ਨਾ ਮੈਂ ਗਿਣਤੀਆਂ ਕਰਾਉਂਗਾ ਜੁੱਤੀ ਦੀਆਂ।
ਆਹ ਸੋਹਣੀ ਜੁੱਤੀ ਆ, ਇਹਦੇ ਚ ਬਰਾਊਨ, ਇਹਦਾ ਦੂਜਾ ਪੈਰ ਦਿਖਾਇਓ ਫਿਰ।
ਕੰਫਰਟੇਬਲ
ਹੂੰ, ਕੰਫਰਟੇਬਲ ਤਾਂ ਬਹੁਤ ਆ ਇਹ।
ਭਾਈ, ਇਹ 'ਚ ਪਤਾ ਕੀ ਕੀਤਾ? ਇਹ 'ਚ ਅੱਡੀ ਵਾਲੀ ਜਗ੍ਹਾ ਤੇ ਤੁਹਾਨੂੰ ਸਪੈਸ਼ਲੀ ਐਕਸਟਰਾ ਕੁਸ਼ਨਿੰਗ ਕਰ ਦਿੱਤੀ ਹੈ।
ਹੂੰ, ਉਹਦੇ ਵਿੱਚ ਥੋੜੀ ਮੈਨੂੰ
ਆਰਟੀਕਲ ਬੜਾ ਅੱਛਾ ਚੱਲਦਾ ਪਿਆ। ਔਰ ਇਹਦਾ ਇਹ, ਜੇ ਤੁਸੀਂ ਇਹਨੂੰ ਮੈਟ ਰੱਖਣਾ ਨਾ ਤਾਂ ਕੱਪੜੇ ਨਾਲ ਕਲੀਨ ਕਰ ਲਿਓ, ਗਲੋਸੀ ਕਰਨਾ ਤਾਂ ਸ਼ੂ ਸ਼ਾਈਨਰ ਮਾਰ ਦਿਓ।
ਅੱਛਾ, ਇਹ ਜੀਨਸ ਵੇਅਰ ਵੀ ਆ ਨਾ, ਬਹੁਤ ਹਲਕੀ ਯਾਰ।
ਇਹ ਵਧੀਆ ਨਾ, ਹਲਕੀ ਆ ਕਿੱਦਾਂ, ਮਤਲਬ ਲਾਈਟ।
ਔਰ ਨਹੀਂ, ਇਦਾਂ ਲੱਗ ਰਿਹਾ ਜਿੱਦਾਂ ਮੈਂ ਗੱਦੇ ਦੇ ਉੱਤੇ ਤੁਰ ਰਹੀ।
ਕੋਕੋ ਓ ਕੋਕੋ, ਕੰਮ ਕਾਰ ਆਪਾਂ ਕਰ ਆਏ ਆ ਤੇ ਇਹਦੇ ਨਾਲ ਹੀ ਇਹ ਵੀਡੀਓ ਆਪਾਂ ਕਰਦੇ ਆ ਖਤਮ। ਕੁਝ ਵੀ ਚੰਗਾ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵੀਰੇ। ਤੇ ਜਿਉਂਦੇ ਵਸਦੇ ਰਹੋ, ਹੱਸਦੇ ਰਹੋ। ਮਿਲਦੇ ਆ ਤੁਹਾਨੂੰ ਅਗਲੇ ਦਿਨ ਦੇ ਵਿੱਚ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਦੇ, ਅਕਲ ਦੇ ਘਾਟੇ ਤੈਨੂੰ।
I never really know what's going on.